18 ਸਾਲ ਤੋਂ ਛੋਟੇ ਬੱਚੇ ਹਨ ਅਤੇ ਉਹ ਕਿਸੇ ਵੀ ਤਰ੍ਹਾਂ ਦਾ ਮੋਟਰ ਵਹੀਕਲ ਚਲਾਉਂਦੇ ਹਨ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੋਏਗੀ।
ਮਾਈਨਰ ਜਿਹੜੇ ਬੱਚੇ ਹੈਗੇ, ਉਹਨਾਂ ਵਾਸਤੇ ਹੈਗੀ ਕਿ ਜਿਹੜਾ 18 ਸਾਲ ਤੋਂ ਘੱਟ ਉਮਰ 'ਚ ਜਿਹੜਾ ਅਨਆਥੋਰਾਈਜ਼ਡ ਵਹੀਕਲ ਡਰਾਈਵ ਕਰਦੇ ਹੈਗੇ, ਤੇ ਉਹਦੇ ਵਾਸਤੇ ਹੈਗਾ ਕਿ ਜੇਕਰ ਉਹ ਬੱਚਾ ਪੇਰੈਂਟਸ ਦੀ ਨੌਲੇਜ ਦੇ ਹੁੰਦੇ ਹੋਏ ਵਹੀਕਲ ਲੈ ਕੇ ਜਾਂਦਾ ਹੈਗਾ, ਕਾਰ ਜਾਂ ਬਾਈਕ, ਤੇ ਉਹ ਫਿਰ ਫੜਿਆ ਜਾਂਦਾ ਹੈਗਾ, ਤੇ ਪੇਰੈਂਟਸ ਦੀ ਵੀ, ਗਾਰਡੀਅਨਸ ਦੀ ਵੀ ਇਕੁਅਲ ਰਿਸਪੌਂਸਿਬਿਲਿਟੀ ਉਹਦੇ ਵਾਸਤੇ ਹੈਗੀ। ਓਨਰ ਹੈਗਾ, ਉਹ ਜਦੋਂ ਕਿਸੇ ਬੰਦੇ ਨੂੰ ਆਪਣਾ ਵਹੀਕਲ ਦੇਵੇ ਯੂਜ਼ ਕਰਨ ਵਾਸਤੇ, ਤੇ ਉਹਦਾ ਰਿਸਪੌਂਸਿਬਿਲਿਟੀ ਹੈਗੀ ਪਹਿਲਾਂ ਚੈੱਕ ਕਰੇ ਕਿ ਉਹਦੇ ਕੋਲੇ ਵੈਲਿਡ ਲਾਇਸੈਂਸ ਹੈਗਾ ਜਾਂ ਨਹੀਂ ਹੈਗਾ, ਉਹ ਆਥੋਰਾਈਜ਼ਡ ਹੈਗਾ ਡਰਾਈਵਿੰਗ ਵਾਸਤੇ ਜਾਂ ਨਹੀਂ ਹੈਗਾ। ਨਿਯਮਾਂ ਅਨੁਸਾਰ ਜਿਹੜਾ ਹੈਗਾ ਉਹਦਾ ਫਾਈਨ 25,000 ਰੁਪਏ ਤੱਕ ਦਾ ਫਾਈਨ ਔਰ ਅਪ ਟੂ 3 ਇਅਰਸ ਤੱਕ ਦੀ ਜਿਹੜੀ ਹੈਗੀ ਉਹਦੇ ਕੈਦ ਦੀ ਸਜ਼ਾ ਉਹਨੂੰ ਮਿਲ ਸਕਦੀ ਹੈਗੀ, ਜਦੋਂ ਕਿ ਉਹ ਫੜ ਕੇ ਉੱਤੇ ਕੋਈ ਕ੍ਰਿਮੀਨਲ ਕੇਸ ਰਜਿਸਟਰ ਹੁੰਦਾ ਹੈਗਾ ਜਾਂ ਉੱਤੇ ਫਾਈਨ ਹੁੰਦਾ ਹੈਗਾ ਉਸ ਟਾਈਮ ਤੇ।
ਸਕੂਲ ਬੜੇ ਆਮ ਤੌਰ ਤੇ ਦੇਖਿਆ ਜਾਂਦਾ ਵੀ ਸਕੂਲ ਸਵੇਰੇ ਐਕਟਿਵਾ ਤੇ ਚੱਲੇ ਆ, ਐਕਟਿਵਾ ਤੇ ਵਾਪਸ ਆ ਰਹੇ ਆ, ਕਾਫੀ ਸਪੀਡ ਆ ਔਰ ਕਾਫੀ ਬੱਚਿਆਂ ਦੀ, ਸਾਡੇ Hoshiarpur ਦੀ ਗੱਲ ਕਰੀਏ ਤਾਂ Hoshiarpur ਪੁਲਿਸ ਦੇ ਪੇਜ ਤੇ ਵੀ ਕਾਫੀ ਇੱਦਾਂ ਦੇ ਬੱਚੇ ਦੇਖਣ ਨੂੰ ਮਿਲਦੇ ਜਿਹੜੇ ਕਿ ਸਟੰਟ ਕਰਦੇ ਨਜ਼ਰ ਆ ਰਹੇ। ਸੋ ਇੱਦਾਂ ਇਹ ਜਿਹੜੀ ਤੁਸੀਂ 1 ਅਗਸਤ ਤੋਂ ਕਹਿ ਰਹੇ ਵੀ ਕਾਫੀ ਸਖਤੀ ਕੀਤੀ ਜਾਏਗੀ।
ਜਾਂ ਸਟੰਟਿੰਗ ਕਰੇ, ਕਿਉਂਕਿ ਉਹ ਖੁਦ ਦੀ ਜਾਨ ਨੂੰ ਵੀ ਖਤਰੇ 'ਚ ਪਾ ਰਿਹਾ ਹੈਗਾ, ਦੂਸਰੇ ਰੋਡ 'ਤੇ ਚੱਲਦੇ ਹੋਏ ਦੂਸਰੇ ਟ੍ਰੈਫਿਕ ਦੀ, ਦੂਸਰੇ ਲੋਕਾਂ ਦੀ ਵੀ ਜਾਨ ਨੂੰ ਖਤਰੇ 'ਚ ਪਾ ਰਿਹਾ ਹੈਗਾ। ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਆਲਰੇਡੀ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਸਖਤੀ ਨਾਲ ਕਰਾਂਗੇ।
ਜੇਕਰ ਤੁਹਾਡੇ ਘਰ ਦੇ ਵਿੱਚ ਵੀ 18 ਸਾਲ ਤੋਂ ਛੋਟੇ ਬੱਚੇ ਹਨ ਅਤੇ ਉਹ ਮੋਟਰ ਵਹੀਕਲ ਚਲਾਉਂਦੇ ਹਨ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦੇ ਹਨ, ਕਿਸੇ ਕੰਮ ਨੂੰ ਕਰਨ ਲਈ ਉਹ ਦੋ ਪਹੀਆ ਵਾਹਨ ਦਾ ਇਸਤੇਮਾਲ ਕਰਦੇ ਹਨ, ਤੇ ਤੁਹਾਡੇ ਲਈ ਇਹ ਜਾਣਕਾਰੀ ਬਹੁਤ ਅਹਿਮ ਹੋਣ ਵਾਲੀ ਹੈ, ਕਿਉਂਕਿ 1 ਅਗਸਤ ਤੋਂ ਸੜਕ ਸੁਰੱਖਿਆ ਨਿਯਮਾਂ ਦੇ ਅਧੀਨ ਇੱਕ ਧਾਰਾ 199 ਏ ਅਤੇ ਬੀ ਦੇ ਵਿੱਚ ਬੜੀ ਸਖਤੀ ਦੇਖਣ ਨੂੰ ਮਿਲੇਗੀ। ਬੱਚਿਆਂ ਦੇ ਉੱਤੇ ਪੈਣੀ ਨਜ਼ਰ ਰੱਖੀ ਜਾਏਗੀ ਜਿਹੜੇ ਕਿ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਚਲਾਉਣਗੇ। ਕੀ ਹੈ ਧਾਰਾ 199 ਏ ਅਤੇ ਬੀ? ਇਹਦੀ ਜਾਣਕਾਰੀ ਲਈ ਅਸੀਂ ਇਸ ਵੇਲੇ ਸੁਰਿੰਦਰ ਲਾਂਬਾ, ਐਸਐਸਪੀ Hoshiarpur ਦੇ ਨਾਲ ਬੈਠੇ ਹਾਂ। ਉਹਨਾਂ ਕੋਲ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਵਾਂਗੇ, ਕਿਉਂਕਿ ਇਹ ਜਾਣਕਾਰੀ 1 ਅਗਸਤ ਤੋਂ ਬਾਅਦ ਸਾਡੇ ਸੂਬਾ ਪੰਜਾਬ ਅਤੇ Hoshiarpur ਲਈ ਬਹੁਤ ਅਹਿਮ ਹੋਣ ਵਾਲੀ ਹੈ। ਸੋ ਇੱਕ ਵਾਰੀ ਫਿਰ ਤੋਂ ਬੇਨਤੀ ਹੈ ਕਿ ਜੇਕਰ ਤੁਹਾਡੇ ਘਰ 18 ਸਾਲ ਤੋਂ ਛੋਟੇ ਬੱਚੇ ਹਨ ਅਤੇ ਉਹ ਕਿਸੇ ਵੀ ਤਰ੍ਹਾਂ ਦਾ ਮੋਟਰ ਵਹੀਕਲ ਚਲਾਉਂਦੇ ਹਨ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੋਏਗੀ। ਸਰ, ਪਹਿਲਾਂ ਤਾਂ PTC news ਤੇ ਤੁਹਾਡਾ welcome ਆ।
Thank you.
ਦੂਸਰਾ ਸਰ, ਇੱਕ ਲਗਾਤਾਰ ਤੁਹਾਡੇ ਵੱਲੋਂ ਜਾਗਰੂਕ ਅਭਿਆਨ ਵੀ ਚਲਾਏ ਜਾ ਰਹੇ ਹਨ, ਕਈ ਮੀਟਿੰਗਸ ਵੀ ਕੀਤੀਆਂ ਜਾ ਰਹੀਆਂ ਹਨ। ਲੋਕਾਂ ਨੂੰ ਅੱਜ ਇਹ ਜਾਣਕਾਰੀ ਤੁਹਾਡੇ ਥਰੂ ਆਪਾਂ ਕਲੀਅਰ ਕਰਨਾ ਚਾਹਾਂਗੇ ਕਿ ਇੱਕ ਮੋਟਰ ਵਹੀਕਲ ਐਕਟ ਜਿਹੜਾ 199 ਏ ਔਰ ਬੀ, ਇਹ ਕੀ ਹੈ ਔਰ 1 ਅਗਸਤ ਤੋਂ ਕੀ ਹੋਣ ਵਾਲਾ ਹੈ?
ਜੀ ਦੇਖੋ ਯੋਗੇਸ਼ ਜੀ, ਰੋਡ ਸੇਫਟੀ ਇੱਕ ਬਹੁਤ ਬੜਾ ਕੰਸਰਨ ਹੈ ਆਪਣੇ ਹਰ ਆਦਮੀ ਦੀ ਲਾਈਫ ਦੇ ਵਿੱਚ, ਤੇ ਜਿਹੜੇ ਆਪਣੇ ਵਰਕਿੰਗ ਆਵਰ ਹੁੰਦੇ, ਉਹਦਾ ਆਲਮੋਸਟ 1/3 ਟਾਈਮ ਜਿਹੜਾ ਹੈਗਾ ਉਹ ਆਪਾਂ ਕਿਤੇ ਨਾ ਕਿਤੇ ਰੋਡ 'ਤੇ ਮੂਵ ਕਰਦੇ ਵੇ, ਆਫਿਸ ਜਾਂਦੇ ਵੇ, ਆਫਿਸ ਤੋਂ ਵਾਪਸ ਆਉਂਦੇ ਵੇ, ਕੰਮ ਦੇ ਵਾਸਤੇ ਕਿਤੇ ਨਾ ਕਿਤੇ ਮੂਵ ਕਰਦੇ ਵੇ, ਬਿਜ਼ਨਸ ਪਰਪਜ਼ਿਸ ਵਾਸਤੇ, ਮਾਰਕੀਟਿੰਗ ਵਾਸਤੇ ਜਾਂ ਸਮਾਨ ਲਿਆਉਣ ਵਾਸਤੇ, ਲਿਜਾਣ ਵਾਸਤੇ, ਵਟਐਵਰ, ਮਤਲਬ ਫੈਮਿਲੀ ਅਤੇ ਆਪਾਂ ਸਾਰੇ ਜਿਹੜੇ ਹੈਗੇ ਆਪਣਾ ਜਿਹੜਾ ਵਰਕਿੰਗ ਟਾਈਮ ਹੁੰਦਾ ਉਹਦਾ ਆਲਮੋਸਟ 1/3, 1/4 ਟਾਈਮ ਜਿਹੜਾ ਹੈਗਾ ਉਹ ਰੋਡ 'ਤੇ ਬਿਤਾਉਂਦੇ ਹੈਗੇ ਆਪਾਂ। ਅਤੇ ਇਹਦੇ ਕਰਕੇ ਆਪਣੀ ਲਾਈਫ ਦਾ 1/3, 1/4 part equally important ਹੋ ਜਾਂਦਾ। ਜਦੋਂ ਆਪਾਂ ਰੋਡ 'ਤੇ ਰਹਿੰਦੇ ਹੈਗੇ, ਉਹ ਕਾਫੀ ਵਲਨਰੇਬਲ ਹੋ ਜਾਂਦਾ ਜਦੋਂ ਰੋਡ ਸੇਫਟੀ ਦਾ ਆਪਾਂ ਧਿਆਨ ਨਹੀਂ ਰੱਖਦੇ ਹੈਗੇ। ਅਤੇ ਰੋਡ ਸੇਫਟੀ ਵਾਸਤੇ ਜਿਹੜੇ ਮੋਟਰ ਵਹੀਕਲ ਐਕਟ ਬਣਾਇਆ ਗਿਆ ਹੈਗਾ, ਉਹਦੇ ਸੰਬੰਧ 'ਚ ਅਮੈਂਡਮੈਂਟਸ ਵੀ ਕੀਤੀਆਂ ਗਈਆਂ ਹਨ ਅਤੇ ਉਹਦੇ ਸੰਬੰਧ 'ਚ ਰੈਗੂਲੇਸ਼ਨਸ ਵੀ ਦਿੱਤੀਆਂ ਹੋਈਆਂ ਹਨ, ਜਿਹੜੀ ਬੜੀ ਡਿਟੇਲ 'ਚ ਹੈਗੀ ਕਿ ਜਿਹੜਾ ਇੱਕ ਰੋਡ 'ਤੇ ਵਹੀਕਲ ਡਰਾਈਵਰ ਜਾਂ ਰਾਈਡਰ ਹੈਗਾ ਉਹਦੀ ਕੀ ਕੀ ਰਿਸਪੋਂਸੀਬਿਲਿਟੀਜ਼ ਹੈਗੀ। ਉਹਦੇ ਨਾਲ ਨਾਲ ਜਿਹੜਾ ਤੁਸੀਂ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਪੁੱਛਿਆ ਹੈਗਾ ਮੋਟਰ ਵਹੀਕਲ ਐਕਟ ਦੀ ਧਾਰਾ 199A ਤੇ B ਬਾਰੇ, ਅਤੇ ਇਹਦੇ ਆ ਜਿਹੜਾ ਖਾਸ ਤੌਰ 'ਤੇ ਮਾਈਨਰ ਜਿਹੜੇ ਬੱਚੇ ਹੈਗੇ ਉਹਨਾਂ ਵਾਸਤੇ ਹੈ ਕਿ ਜਿਹੜੇ 18 ਸਾਲ ਤੋਂ ਘੱਟ ਉਮਰ 'ਚ ਜਿਹੜਾ ਅਨਆਥੋਰਾਈਜ਼ਡ ਵਹੀਕਲ ਡਰਾਈਵ ਕਰਦੇ ਹੈਗੇ, ਅਤੇ ਉਹਦੇ ਵਾਸਤੇ ਹੈਗਾ ਕਿ ਜੇਕਰ ਉਹ ਬੱਚਾ ਪੇਰੈਂਟਸ ਦੀ ਨੌਲੇਜ ਦੇ ਹੁੰਦੇ ਹੋਏ ਵਹੀਕਲ ਲੈ ਕੇ ਜਾਂਦਾ ਹੈਗਾ, ਕਾਰ ਜਾਂ ਬਾਈਕ, ਅਤੇ ਉਹ ਫਿਰ ਫੜਿਆ ਜਾਂਦਾ ਹੈਗਾ, ਅਤੇ ਪੇਰੈਂਟਸ ਦੀ ਵੀ, ਗਾਰਜੀਅਨਸ ਦੀ ਵੀ ਇਕੁਅਲ ਰਿਸਪੋਂਸੀਬਿਲਿਟੀ ਉਹਦੇ ਵਾਸਤੇ ਹੈਗੀ। ਅਤੇ ਜਿਹੜਾ ਪੇਰੈਂਟਸ, ਗਾਰਜੀਅਨ ਜਾਂ ਜਿਹੜਾ ਉਹਦਾ ਵਹੀਕਲ ਦਾ ਓਨਰ ਹੈਗਾ, ਉਹਦੀ ਜ਼ਿੰਮੇਵਾਰੀ ਹੈਗੀ। ਮੋਟਰ ਵਹੀਕਲ ਐਕਟ 'ਚ ਸਾਫ਼ ਲਿਖਿਆ ਹੋਇਆ ਹੈਗਾ ਕਿ ਜਿਹੜਾ ਵਹੀਕਲ ਓਨਰ ਹੈਗਾ ਉਹ ਜਦੋਂ ਕਿਸੇ ਬੰਦੇ ਨੂੰ ਆਪਣਾ ਵਹੀਕਲ ਦੇਵੇ ਯੂਜ ਕਰਨ ਵਾਸਤੇ, ਤੇ ਉਹਦਾ ਰਿਸਪੋਂਸੀਬਿਲਿਟੀ ਹੈਗੀ ਪਹਿਲਾਂ ਚੈੱਕ ਕਰੇ ਕਿ ਉਹਦੇ ਕੋਲ ਵੈਲਿਡ ਲਾਇਸੈਂਸ ਹੈਗਾ ਜਾਂ ਨਹੀਂ ਹੈਗਾ, ਉਹ ਆਥੋਰਾਈਜ਼ਡ ਹੈਗਾ ਡਰਾਈਵਿੰਗ ਵਾਸਤੇ ਜਾਂ ਨਹੀਂ ਹੈਗਾ। ਅਤੇ ਸਿਮਿਲਰਲੀ ਜੇਕਰ ਉਹ ਮਾਈਨਰ ਬੱਚੇ ਨੂੰ ਦਿੰਦਾ ਹੈਗਾ ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ, ਤੇ ਉਹ ਉੱਥੇ ਹੀ ਉਹਦਾ ਵਾਇਲੇਸ਼ਨ ਕਰਦਾ ਹੈਗਾ। ਪਹਿਲੀ ਚੀਜ਼ ਤਾਂ ਜਦੋਂ ਬੱਚਾ ਬਾਹਰ ਫੜਿਆ ਜਾਂਦਾ ਹੈਗਾ ਵਾਇਲੇਟ ਕਰਦੇ ਹੋਏ, ਤੇ ਜਿਹੜਾ ਗਾਰਜੀਅਨ ਹੈਗਾ ਜਾਂ ਜਿਹੜਾ ਵਹੀਕਲ ਓਨਰ ਹੈਗਾ ਉਹਦੀ ਰਿਸਪੋਂਸੀਬਿਲਿਟੀ ਫਿਕਸ ਕੀਤੀ ਜਾਵੇਗੀ ਤੇ ਸਰਕਾਰ ਦੇ ਨਿਯਮਾਂ ਅਨੁਸਾਰ ਜਿਹੜਾ ਹੈਗਾ ਉਹਦਾ ਫਾਈਨ 25,000 ਰੁਪਏ ਤੱਕ ਦਾ ਫਾਈਨ ਔਰ ਅਪ ਟੂ 3 ਇਅਰਸ ਤੱਕ ਦੀ ਜਿਹੜੀ ਹੈਗੀ ਉਹਦੇ ਕੈਦ ਦੀ ਸਜ਼ਾ ਉਹਨੂੰ ਮਿਲ ਸਕਦੀ ਹੈਗੀ, ਜਦੋਂ ਕਿ ਉਹ ਫੜ ਕੇ ਉੱਤੇ ਕੋਈ ਕ੍ਰਿਮੀਨਲ ਕੇਸ ਰਜਿਸਟਰ ਹੁੰਦਾ ਹੈਗਾ ਜਾਂ ਉੱਤੇ ਫਾਈਨ ਹੁੰਦਾ ਹੈਗਾ ਉਸ ਟਾਈਮ 'ਤੇ। ਇਸ ਕਰਕੇ ਇਹਦਾ ਪਰਪਜ਼ ਬੇਸਿਕਲੀ ਰੈਵਨਿਊ ਜਨਰੇਸ਼ਨ ਨਹੀਂ ਹੈਗਾ, ਇਹਦਾ ਪਰਪਜ਼ ਜਿਹੜਾ ਹੈਗਾ ਉਹ ਡੈਟਰੈਂਟ ਇਫੈਕਟ ਹੈਗਾ ਕਿ ਬੱਚਿਆਂ ਨੂੰ ਵੀ ਆਹ ਪਤਾ ਹੋਵੇ ਕਿ ਜੇਕਰ ਅਸੀਂ ਗਲਤੀ ਕਰਾਂਗੇ, ਸਾਡੀ ਗਲਤੀ ਦੀ ਸਜ਼ਾ ਸਾਡੇ ਗਾਰਜੀਅਨਸ ਨੂੰ ਜਾਂ ਪੇਰੈਂਟਸ ਨੂੰ ਮਿਲ ਸਕਦੀ ਹੈਗੀ। ਤੇ at the same time parents ਨੂੰ ਵੀ ਆਹ ਪਤਾ ਹੋਵੇ ਕਿ ਜੇਕਰ ਸਾਡੇ ਵੱਲੋਂ ਕੋਈ ਗਲਤੀ ਹੁੰਦੀ ਹੈਗੀ ਤੇ ਸਾਡਾ ਬੱਚਾ ਉਹਨੂੰ ਗਲਤੀ ਨੂੰ ਕਰਦਾ ਹੈਗਾ ਸਾਡੀ ਲਾਪਰਵਾਹੀ ਕਰਕੇ ਜਾਂ ਸਾਡੀ ਇਗਨੋਰੈਂਸ ਕਰਕੇ, ਤੇ ਉਹਦੀ ਸਜ਼ਾ ਸਾਨੂੰ ਵੀ ਮਿਲੇਗੀ, ਬੱਚੇ ਨੂੰ ਤਾਂ ਮਿਲੇਗੀ ਮਿਲੇਗੀ, ਸਾਨੂੰ ਵੀ ਮਿਲੇਗੀ। ਤੇ ਬੜਾ ਤੁਸੀਂ ਜਿਵੇਂ ਦੇਖਦੇ ਹੋ ਕਿ ਕਾਫੀ ਬੱਚਿਆਂ ਦੇ ਐਕਸੀਡੈਂਟ ਜਿਹੜੇ ਹੈਗੇ, ਉਹ ਇਸ ਏਜ ਵਾਲੇ ਬੱਚਿਆਂ ਦੇ ਹੁੰਦੇ ਹੈਗੇ, ਜਿਹੜੇ ਮਾਈਨਰ ਏਜ ਦੇ ਬੱਚੇ ਹੁੰਦੇ ਤੇ ਉਹ ਅਨਆਥੋਰਾਈਜ਼ਡ ਟੂ ਵੀਲਰਸ ਡਰਾਈਵ ਕਰਦੇ ਜਾਂ ਫੋਰ ਵੀਲਰ ਡਰਾਈਵ ਕਰਦੇ ਤੇ ਕਾਫੀ ਰੈਸ਼ ਡਰਾਈਵਿੰਗ 'ਚ ਜਾਂ ਇਮੈਚੁਰ ਡਰਾਈਵਿੰਗ 'ਚ ਐਕਸੀਡੈਂਟਸ ਹੁੰਦੇ ਹੈਗੇ, ਕੀਮਤੀ ਜਾਨਾਂ ਜਾਂਦੀਆਂ ਹੈਗੀਆਂ। ਇਹਦੇ ਕਰਕੇ ਸਾਡੇ ADGP traffic as Rai sir ਨੇ ਇੱਕ ਸਰਕੂਲਰ ਇਸ਼ੂ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਪੂਰੇ ਜੁਲਾਈ ਦੇ ਮਹੀਨੇ 'ਚ ਅਵੇਅਰਨੈਸ ਕੈਂਪੇਨਸ ਖਾਸ ਤੌਰ ਤੇ ਇਹਨਾਂ ਸੈਕਸ਼ਨਸ ਦੀ ਅਵੇਅਰਨੈਸ ਵਾਸਤੇ ਕੀਤੀ ਹੈਗੀ ਤੇ ਅਗਸਤ ਤੋਂ ਇਹਨੂੰ ਅਸੀਂ ਸਟ੍ਰਿਕਟਲੀ ਇਨਫੋਰਸ ਕਰਨ ਵੱਲ ਚੱਲਾਂਗੇ ਤੇ ਇਸ ਕਰਕੇ ਜਿਹੜਾ ਹੈਗਾ ਇੰਪੋਰਟੈਂਟ ਹੋ ਜਾਂਦਾ ਹੈਗਾ।
ਸਾਡਾ ਇੱਕ ਕੁਐਸਚਨ ਸੀਗਾ, ਉਹਦਾ ਜਵਾਬ ਤੁਸੀਂ ਦੇ ਚੁੱਕੇ ਹੋ ਔਰ ਇੱਕ ਵਾਰੀ ਫਿਰ ਵੀ ਇਹ ਕਲੀਅਰ ਕਰਾਉਣਾ ਚਾਹਾਂਗੇ ਕਿ ਮੰਨ ਲਓ ਕੋਈ ਬੱਚਾ ਆ, ਉਹ ਆਪਣੇ ਚਾਚਾ, ਤਾਇਆ ਜਾਂ ਕਿਸੇ ਫਰੈਂਡ ਦੇ ਫਾਦਰ ਦਾ ਵਹੀਕਲ ਲੈ ਕੇ ਚੱਲ ਜਾਂਦਾ। ਜਿਵੇਂ ਕਿ ਲਗਾਤਾਰ ਇਹ ਅਫਵਾਹ ਆ ਕਿ ਜੇ ਕੋਈ ਬੱਚਾ ਫੜਿਆ ਜਾਂਦਾ, ਉਹਦੇ ਮਾਤਾ ਪਿਤਾ ਤੇ ਹੋਊਗਾ, FIR ਹੋਊਗੀ ਜਾਂ ਮਤਲਬ ਉਹਨਾਂ ਨੂੰ ਫਾਈਨ ਹੋਏਗਾ। ਜੇ ਕਿਸੇ ਅਦਰ ਦਾ ਮੰਗ ਕੇ ਲੈ ਜਾਂਦਾ ਫਿਰ?
ਦੇਖੋ, ਮੈਂ ਇਸੇ ਕਰਕੇ ਤੁਹਾਨੂੰ ਦੱਸੀ ਗੱਲ ਕਿ ਕੋਈ ਵੀ ਜਿਹੜਾ ਵਹੀਕਲ ਓਨਰ ਹੈਗਾ, ਜਿਹਦੇ ਕੋਲੇ ਵੈਲਿਡ ਲਾਇਸੈਂਸ ਹੈਗਾ ਤੇ ਵਹੀਕਲ ਦਾ ਓਨਰ ਹੈਗਾ, ਜਿੱਦਾਂ ਮੰਨ ਲਓ ਤੁਹਾਡੇ ਕੋਲੇ ਹੀ ਵਹੀਕਲ ਹੈਗਾ ਤੇ ਤੁਹਾਡਾ ਵਹੀਕਲ ਮੈਂ ਮੰਗ ਕੇ ਲੈ ਗਿਆ ਤੇ ਮੈਂ ਇੱਕ ਮਾਈਨਰ ਹੈਗਾ ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ, ਵਹੀਕਲ ਓਨਰ ਦੀ ਆ ਰਿਸਪੌਂਸਿਬਿਲਿਟੀ ਹੈਗੀ ਕਿ ਜਦੋਂ ਉਹਨੇ ਕਿਸੇ ਨੂੰ ਆਪਣਾ ਵਹੀਕਲ ਉਧਾਰ ਦੇਣਾ ਤੇ ਉਹ ਆ ਇਨਸ਼ੋਰ ਕਰੇ ਕਿ ਉਹ ਬੰਦਾ ਫਿਜ਼ੀਕਲੀ ਫਿਟ ਹੈਗਾ ਗੱਡੀ ਚਲਾਉਣ ਵਾਸਤੇ, ਉਹਦੇ ਕੋਲੇ ਵੈਲਿਡ ਲਾਇਸੈਂਸ ਹੈਗਾ, ਉਹ ਬੰਦਾ ਠੀਕ ਤਰੀਕੇ ਨਾਲ ਰਿਸਪੌਂਸਿਬਲੀ ਗੱਡੀ ਰੋਡ ਤੇ ਚਲਾਏਗਾ ਤੇ ਉਹ ਆਥੋਰਾਈਜ਼ਡ ਹੈਗਾ, ਉਹਨੂੰ ਤੋਂ ਹੀ ਦੇਣਾ ਚਾਹੀਦਾ। ਜੇਕਰ ਮਾਈਨਰ ਨੂੰ ਮੰਨ ਲਓ ਦੇਤਾ ਤੇ ਉਹ ਓਬਵੀਅਸਲੀ ਉਹਨੂੰ ਪਤਾ ਹੈਗਾ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇਹਨੂੰ ਅਲਾਊ ਨਹੀਂ ਹੈਗਾ ਵਹੀਕਲ ਚਲਾਉਣਾ, ਫਿਰ ਵੀ ਉਹ ਉਹਨੂੰ ਦੇ ਰਿਹਾ ਹੈਗਾ ਤੇ ਰਿਸਪੌਂਸਿਬਿਲਿਟੀ ਫਿਕਸ ਕਰਨੀ ਹੀ ਪਏਗੀ। ਹਾਂ, ਇਹਦੇ 'ਚ ਇੱਕ ਕਲੌਜ਼ ਹੈਗਾ ਕਿ ਮੰਨ ਲਓ ਤੁਹਾਡਾ ਵਹੀਕਲ ਹੈਗਾ ਤੇ ਤੁਹਾਡੀ ਨੌਲੇਜ ਤੋਂ ਬਿਨਾਂ ਮੈਂ ਤੁਹਾਡਾ ਵਹੀਕਲ ਚੱਕ ਕੇ ਲੈ ਗਿਆ ਤੇ ਉੱਥੇ ਜਿਹੜਾ ਹੈਗਾ ਉਹ ਉਹਦੀ ਰਿਸਪੌਂਸਿਬਿਲਿਟੀ ਫਿਕਸ ਨਹੀਂ ਹੋਏਗੀ, ਬਟ ਉੱਦਾਂ ਦੇ ਚਾਂਸਸ ਬਹੁਤ ਘੱਟ ਹੁੰਦੇ ਤੇ ਉਹ ਤੁਹਾਨੂੰ ਪ੍ਰੂਵ ਵੀ ਕਰਨਾ ਪਏਗਾ, ਉਹ ਡਿਊਰਿੰਗ ਇਨਵੈਸਟੀਗੇਸ਼ਨ ਪ੍ਰੂਵ ਕਰਨਾ ਪਏਗਾ ਕਿ ਤੁਹਾਡੀ ਨੌਲੇਜ ਤੇ ਬਿਨਾਂ ਲੈ ਕੇ ਚਲਾ ਗਿਆ, ਚਾਬੀ ਕਿੱਥੋਂ ਲਿਆਇਆ ਤੇ ਕਿੱਧਰ ਲੈ ਕੇ ਗਿਆ।
ਆਮ ਤੌਰ ਤੇ ਸਰ ਹੁਣ ਦੇਖਿਆ ਜਾਂਦਾ ਹੈ ਕਿ 16 ਕੁ ਸਾਲ ਦੇ ਜਦੋਂ ਬੱਚੇ ਹੁੰਦੇ, ਟੀਨ ਏਜ ਸਟਾਰਟ ਹੋ ਜਾਂਦੀ, ਆਪਣੇ ਆਪ ਨੂੰ ਯੰਗਸਟਰ ਸਮਝਣ ਲੱਗ ਪੈਂਦੇ ਬੱਚੀਆਂ ਬੱਚੇ। ਔਰ ਸਕੂਲ ਬੜੇ ਆਮ ਤੌਰ ਤੇ ਦੇਖਿਆ ਜਾਂਦਾ ਵੀ ਸਕੂਲ ਸਵੇਰੇ ਐਕਟਿਵਾ ਤੇ ਚੱਲੇ ਆ, ਐਕਟਿਵਾ ਤੇ ਵਾਪਸ ਆ ਰਹੇ ਆ, ਕਾਫੀ ਸਪੀਡ ਆ। ਔਰ ਕਾਫੀ ਬੱਚਿਆਂ ਦੀ, ਸਾਡੇ Hoshiarpur ਦੀ ਗੱਲ ਕਰੀਏ ਤਾਂ Hoshiarpur ਪੁਲਿਸ ਦੇ ਪੇਜ ਤੇ ਵੀ ਕਾਫੀ ਇੱਦਾਂ ਦੇ ਬੱਚੇ ਦੇਖਣ ਨੂੰ ਮਿਲਦੇ ਜਿਹੜੇ ਕਿ ਸਟੰਟ ਕਰਦੇ ਨਜ਼ਰ ਆ ਰਹੇ। ਸੋ ਇੱਦਾਂ ਇਹ ਜਿਹੜੀ ਤੁਸੀਂ 1 ਅਗਸਤ ਤੋਂ ਕਹਿ ਰਹੇ ਵੀ ਕਾਫੀ ਸਖਤੀ ਕੀਤੀ ਜਾਏਗੀ, ਤਾਂ ਉਹ ਸਕੂਲਸ ਦੇ ਬਾਰੇ ਤੁਸੀਂ ਅਵੇਅਰਨੈਸ ਕੈਂਪ ਤਾਂ ਲਗਾ ਚੁੱਕੇ ਹੋ, ਉਹਨਾਂ ਤੇ ਨਜ਼ਰ ਕਿਵੇਂ ਰੱਖੀ ਜਾਏਗੀ?
ਦੇਖੋ, ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ ਹੈਗੀ ਕਿ ਜਿਹੜੇ ਬੱਚੇ 16 ਤੋਂ 18 ਸਾਲ ਦੀ ਉਮਰ ਵਾਲੇ ਹੈਗੇ ਤੇ ਜਿਹੜੇ ਰੈਸ਼ ਡਰਾਈਵਿੰਗ ਕਰਦੇ ਹੈਗੇ, ਸਟੰਟਿੰਗ ਕਰਦੇ ਹੈਗੇ, ਉਹ ਤੁਸੀਂ ਪਹਿਲਾਂ ਵੀ ਦੇਖਦੇ ਰਹਿੰਦੇ ਹੋ ਆਪਣੇ ਸਾਡੇ ਸੋਸ਼ਲ ਮੀਡੀਆ ਪੇਜ 'ਤੇ ਵੀ ਤੇ ਸਾਡੀ ਤੇ ਉਹ ਜਿੱਥੇ ਜਿੱਥੇ ਸਾਡੇ ਧਿਆਨ 'ਚ ਇਸ ਤਰੀਕੇ ਦੀ ਚੀਜ਼ ਆਉਂਦੀ ਹੈਗੀ, ਅਸੀਂ ਸਖਤੀ ਨਾਲ ਉਹਨਾਂ ਦੇ ਚਲਾਨਿੰਗ, ਉਹਨਾਂ ਦੇ ਵਹੀਕਲਸ ਨੂੰ ਇੰਪਾਊਂਡ ਕਰਦੇ ਹਾਂ। ਐਟ the same time ਬਹੁਤ ਸਾਰੇ ਚਾਂਸਸ ਤੇ ਇੱਦਾਂ ਹੁੰਦਾ ਕਿ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਵੀ ਬੁਲਾ ਕੇ ਉਹਨਾਂ ਨੂੰ ਹਿਦਾਇਤ ਵੀ ਕਰਦੇ ਹਾਂ, ਉਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਤੇ ਫਾਈਨ ਵੀ ਕਰਦੇ ਹਾਂ।
ਤੇ ਉਹ ਬਿਲਕੁਲ ਵੀ ਅਲਾਊਡ ਨਹੀਂ ਹੈਗਾ ਕਿ ਕੋਈ ਰੈਸ਼ ਡਰਾਈਵ ਕਰੇ ਬੱਚਾ ਜਾਂ ਸਟੰਟਿੰਗ ਕਰੇ, ਕਿਉਂਕਿ ਉਹ ਖੁਦ ਦੀ ਜਾਨ ਨੂੰ ਵੀ ਖਤਰੇ 'ਚ ਪਾ ਰਿਹਾ ਹੈਗਾ, ਦੂਸਰੇ ਰੋਡ 'ਤੇ ਚੱਲਦੇ ਹੋਏ ਦੂਸਰੇ ਟ੍ਰੈਫਿਕ ਦੀ, ਦੂਸਰੇ ਲੋਕਾਂ ਦੀ ਵੀ ਜਾਨ ਨੂੰ ਖਤਰੇ 'ਚ ਪਾ ਰਿਹਾ ਹੈਗਾ। ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਆਲਰੇਡੀ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਸਖਤੀ ਨਾਲ ਕਰਾਂਗੇ।
ਸਰ, ਇੱਕ ਵਹੀਕਲ, ਖਾਸ ਤੌਰ ਤੇ ਇੱਕ ਵਹੀਕਲ ਦੀ ਗੱਲ ਕਰਾਂਗੇ, ਐਕਟਿਵਾ। ਇੱਕ ਨਾਰਮਲੀ ਦੇਖਿਆ ਜਾਂਦਾ ਵੀ ਬੱਚੇ ਘਰ ਦੇ ਵਿੱਚ ਵੀ ਹੁੰਦੇ ਤਾਂ ਮਦਰ ਫਾਦਰ ਬੜੇ ਆਰਾਮ ਨਾਲ ਕਹਿੰਦੇ, ਜਾਂ ਮਾੜਾ ਜਿਹਾ ਬਾਹਰ ਜਾ ਕੇ ਚੀਜ਼ ਲਿਆ ਕੋਈ ਜਾਂ ਸਮਾਨ ਲਿਆ ਕੋਈ ਜਾਂ ਸਕੂਲ ਚਲਾ ਜਾਏ ਐਕਟਿਵਾ ਤੇ। ਐਕਟਿਵਾ ਤੇ ਕਿਵੇਂ ਦੀ ਪਕੜ ਰਹੇਗੀ, ਜਿਹੜਾ ਕਿ ਨਾਰਮਲੀ ਦੇਖਿਆ ਜਾਂਦਾ ਬਹੁਤ ਛੋਟੇ ਛੋਟੇ ਬੱਚੇ ਐਕਟਿਵਾ ਚਲਾ ਰਹੇ?
ਦੇਖੋ, ਜਿਹੜੀ ਤੁਸੀਂ ਗੱਲ ਫੇਰ ਕਰ ਰਹੇ ਹੋ ਕਿ ਵੀ ਇੱਕ ਟ੍ਰੈਫਿਕ ਮੋਟਰ ਵਹੀਕਲ ਐਕਟ 'ਚ ਹੀ ਇੱਕ ਕਲੋਜ਼ ਹੈਗਾ, ਉਹਦੇ 'ਚ ਕ੍ਰਾਈਟੇਰੀਆ ਹੈਗਾ ਕਿ ਜਿਹੜੇ ਨਾਨ ਗੀਅਰਡ ਲਿਮਿਟਿਡ ਸਪੀਡ ਵਾਲੇ ਜਿਹੜੇ ਟੂ ਵੀਲਰਸ ਹੈਗੇ, ਉਹ 16 ਤੋਂ 18 ਸਾਲ ਤੱਕ ਦੇ ਬੱਚੇ ਜਿਹੜੇ ਹੈਗੇ, ਉਹਨਾਂ ਨੂੰ ਐਜ ਪਰ ਦੀ ਕੰਡੀਸ਼ਨਸ ਉਹ ਯੂਜ਼ ਕਰ ਸਕਦੇ ਹੈਗੇ। ਤੇ ਬਟ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਗੱਲ ਬੜੀ ਰੈਲੇਵੈਂਟ ਹੈਗੀ ਕਿ ਕੋਈ 10 ਸਾਲ ਦਾ ਬੱਚਾ, 12 ਸਾਲ ਦਾ ਬੱਚਾ, 14 ਸਾਲ ਦਾ ਬੱਚਾ ਵੀ ਜਿਹੜਾ ਹੈਗਾ, ਉਹ ਰੂਟੀਨ 'ਚ ਐਕਟਿਵਾ ਲੈ ਕੇ ਬਾਹਰ ਘੁੰਮ ਰਿਹਾ ਹੁੰਦਾ ਤੇ ਕੋਈ ਸਮਾਨ ਲੈਣ ਚਲਾ ਗਿਆ, ਵਟਐਵਰ। ਪੇਰੈਂਟਸ ਨੂੰ ਆਹ ਚੀਜ਼ ਸਮਝਣ ਦੀ ਲੋੜ ਹੈਗੀ ਕਿ ਆਹ ਲਾਅ ਦਾ ਵਾਇਓਲੇਸ਼ਨ ਤਾਂ ਹੈਗਾ ਹੀ ਹੈਗਾ, ਜਿਹੜਾ ਅਟਰੈਕਟ ਕਰਦਾ 3 ਸਾਲ ਤੱਕ ਦੀ ਕੈਦ ਪਲੱਸ 25,000 ਰੁਪਏ ਜੁਰਮਾਨਾ। ਇਸ ਤੋਂ ਇਲਾਵਾ ਉਹ ਆਪਣੇ ਕੀਮਤੀ ਬੱਚੇ ਦੀ ਜਾਨ ਨੂੰ ਵੀ ਖਤਰੇ 'ਚ ਪਾ ਰਹੇ ਹੈਗੇ, ਉਸ ਤੋਂ ਇਲਾਵਾ ਜਿਹੜੇ ਦੂਜੇ ਲੋਕਾਂ ਦੀ ਜਾਨ ਨੂੰ ਵੀ ਉਹ ਖਤਰੇ 'ਚ ਪਾ ਰਹੇ ਹੈਗੇ। ਤੇ ਮੈਂ ਸਮਝਦਾ ਕਿ ਇਸ ਤਰੀਕੇ ਦੀ ਚੀਜ਼ ਲੋਕਾਂ ਨੂੰ ਬਿਲਕੁਲ, ਦੇਖੋ, ਆਪਾਂ ਇੱਕ ਐਜੂਕੇਟਿਡ ਸੁਸਾਇਟੀ ਦੇ ਮੈਂਬਰ ਹੈਗੇ, ਬਟ ਆਪਾਂ ਇੰਨਾ ਇਰਰਿਸਪੋਂਸੀਬਲ ਬਿਹੇਵ ਕਰਦੇ ਹੈਗੇ ਜਦੋਂ ਬਾਤ ਖੁਦ 'ਤੇ ਆ ਜਾਂਦੀ ਹੈਗੀ ਕਿ ਚਲੋ ਬੱਚੇ ਨੂੰ ਭੇਜ ਦਈਏ ਆਪਾਂ, ਚਲੋ ਤੂੰ ਦੁੱਧ ਲਿਆ, ਬ੍ਰੈਡ ਲਿਆ, ਵਟਐਵਰ, ਛੋਟਾ ਮੋਟਾ ਜਾਇਆ ਸਮਾਨ। ਤੇ ਉਹ ਆਪਾਂ ਆਪਣੇ ਬੱਚੇ ਦੀ ਜਾਨ ਦੇ ਪ੍ਰਤੀ ਕਿੰਨਾ ਨੈਗਲੀਜੈਂਟ ਰਵੱਈਆ ਰੱਖਦੇ ਹੈਗੇ ਜਾਂ ਆਪਣੀ ਖੁਦ ਦੀ ਰਿਸਪੋਂਸੀਬਿਲਿਟੀ ਪ੍ਰਤੀ ਕਿੰਨਾ ਨੈਗਲੀਜੈਂਟ ਰਵੱਈਆ ਰੱਖਦੇ ਹੈਗੇ। ਆਪਾਂ ਸਾਰੇ ਇੱਕ ਰਿਸਪੋਂਸੀਬਲ ਸਿਟੀਜ਼ਨ ਬਣੀਏ, ਆਪਣੀ ਜਾਨ, ਆਪਣੀ ਰਿਸਪੋਂਸੀਬਿਲਿਟੀ, ਆਪਣੇ ਬੱਚੇ ਦੀ ਜਾਨ, ਉਸ ਤੋਂ ਇਲਾਵਾ ਦੂਸਰੇ ਲੋਕਾਂ ਦੀ ਜਾਨ ਦੀ ਕੀਮਤ ਨੂੰ ਸਮਝੀਏ, ਉਹਨੂੰ ਰੈਸਪੈਕਟ ਕਰੀਏ, ਟ੍ਰੈਫਿਕ ਰੂਲਸ ਨੂੰ ਫੋਲੋ ਕਰੀਏ, ਤੇ ਫਿਰ ਜਿਹੜਾ ਹੈਗਾ ਉਹ ਫਾਈਨ ਵਾਲੀ ਚੀਜ਼ 'ਤੇ ਆਪਾਂ ਨੂੰ ਨਹੀਂ ਜਾਣਾ ਪਏਗਾ। ਅਦਰਵਾਈਜ਼ ਜਿਹੜਾ ਹੈਗਾ ਅਸੀਂ ਸਟ੍ਰਿਕਟਲੀ ਇੰਪੋਜ਼ ਵੀ ਕਰਾਂਗੇ ਰੂਲਸ ਰੈਗੂਲੇਸ਼ਨਸ ਨੂੰ, ਫਾਈਨ ਵੀ ਕਰਾਂਗੇ। ਜਿੱਥੇ ਕੋਈ ਕ੍ਰਿਮੀਨਲ ਕੇਸ ਹੁੰਦਾ ਹੈਗਾ, ਐਕਸੀਡੈਂਟ ਹੁੰਦਾ ਹੈਗਾ, ਉੱਥੇ ਬੱਚੇ ਨੂੰ ਬੁੱਕ ਕਰਨ ਦੇ ਨਾਲ ਨਾਲ ਉਹਦੇ ਪੇਰੈਂਟਸ ਨੂੰ ਵੀ ਬੁੱਕ ਕਰਾਂਗੇ ਤੇ ਕਾਨੂੰਨ ਮੁਤਾਬਿਕ ਸਜ਼ਾ ਵੀ ਦਿਲਾਵਾਂਗੇ।
ਸੋ PTC news ਦਾ ਮੋਟਿਵ ਅੱਜ ਇਹ ਖਬਰ ਤੁਹਾਡੇ ਤੱਕ ਪਹੁੰਚਾਉਣਾ ਇਸ ਕਰਕੇ ਸੀ ਕਿਉਂਕਿ 1 ਅਗਸਤ ਤੋਂ ਇਹ ਜਿਹੜੀ ਰੂਲਸ ਹਨ ਇਹ ਲਾਗੂ ਹੋ ਜਾਣਗੇ ਅਤੇ ਤੁਹਾਨੂੰ ਇਹ ਤੋਂ ਪਰੇਸ਼ਾਨੀ ਹੋ ਸਕਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ 18 ਸਾਲ ਤੋਂ ਕੋਈ ਛੋਟਾ ਬੱਚਾ ਹੈ ਤਾਂ ਇਸ ਖਬਰ ਨੂੰ ਧਿਆਨ ਨਾਲ ਦੇਖੋ। ਐਸਐਸਪੀ ਸੁਰਿੰਦਰ ਲਾਂਬਾ ਦੇ ਨਾਲ ਅਸੀਂ ਅੱਜ ਤੁਹਾਡੇ ਨਾਲ ਜੁੜੇ ਸੀ ਸਿਰਫ ਕਿਉਂਕਿ ਪੰਜਾਬ ਦੇ ਵਿੱਚ ਅਤੇ Hoshiarpur ਦੇ ਵਿੱਚ ਕੱਲ੍ਹ 1 ਅਗਸਤ ਤੋਂ ਇੱਕ ਨਵਾਂ ਰੂਪ ਸੜਕ ਸੁਰੱਖਿਆ ਨਿਯਮਾਂ ਦਾ ਦੇਖਣ ਨੂੰ ਮਿਲੇਗਾ, ਜਿਸ ਦੇ ਤਹਿਤ ਕਿਤੇ ਤੁਹਾਨੂੰ ਪਰੇਸ਼ਾਨੀ ਆ ਸਕਦੀ ਹੈ। ਜੇਕਰ ਤੁਹਾਡਾ ਬੱਚਾ ਕਿਸੇ ਦਾ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਮੰਗ ਕੇ ਗਿਆ ਹੈ ਤਾਂ ਉਸ 'ਤੇ ਕਾਨੂੰਨੀ ਕਾਰਵਾਈ ਹੋਏਗੀ ਅਤੇ ਜੇਕਰ ਤੁਸੀਂ ਉਹਨੂੰ ਕਿਤੇ ਭੇਜਦੇ ਹੋ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਦੇ ਕੇ, ਤਾਂ ਤੁਹਾਡੇ 'ਤੇ ਇੱਕ ਸਖਤ ਕਾਰਵਾਈ ਹੋ ਸਕਦੀ ਹੈ। ਸੋ ਬੜੀ ਅਹਿਮ ਜਾਣਕਾਰੀ ਲਈ ਤੁਹਾਡੇ ਨਾਲ ਲਾਈਵ ਹੋਏ ਸੀ, ਤੁਹਾਡੇ ਨਾਲ ਜੁੜੇ ਸੀ। ਸੋ ਮੋਟਿਵ ਇਹ ਸੀ ਕਿ ਤੁਹਾਡੇ ਤੱਕ ਇਹ ਸਟੀਕ ਜਾਣਕਾਰੀ ਪਹੁੰਚਾਈ ਜਾਵੇ, ਤਾਂ ਹੀ ਅਸੀਂ ਆਪਣੇ Hoshiarpur ਦੇ ਐਸਐਸਪੀ ਸੁਰਿੰਦਰ ਲਾਂਬਾ ਨੂੰ ਨਾਲ ਜੋੜਿਆ ਸੀ ਤਾਂ ਕਿ ਅਫਵਾਹਾਂ ਤੋਂ ਬਚ ਕੇ ਇੱਕ ਸਟੀਕ ਜਾਣਕਾਰੀ ਤੁਹਾਡੇ ਨਾਲ ਪਹੁੰਚਾ ਸਕੀਏ ਔਰ ਉਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ ਅਤੇ ਆਸ ਕਰਦੇ ਹਾਂ ਕਿ ਇਸ ਨਿਊਜ਼ ਤੋਂ ਤੁਸੀਂ ਕੋਈ ਸੇਧ ਲਵੋਗੇ ਅਤੇ ਕੱਲ੍ਹ ਤੋਂ ਜਿਹੜੇ ਸੋਧ ਹੋਣ ਜਾ ਰਹੀ ਹੈ ਸੜਕ ਸੁਰੱਖਿਆ ਨਿਯਮਾਂ ਦੇ, ਉਹਨਾਂ ਦੇ ਪ੍ਰਤੀ ਸੁਚੇਤ ਹੋ ਕੇ ਉਹਨਾਂ ਦੀ ਪਾਲਣਾ ਕਰਨੀ ਸ਼ੁਰੂ ਕਰੋਗੇ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC news, Hoshiarpur.